ਆ ਉਹ ਤੁਸੀਂ ਅੱਗੇ ਗੱਲ ਕਰਦੇ ਸੀ ਨਾ ਮੇਲਿਆਂ ਦੀ ਹਾਂ ਹਾਂ ਹਾਏ ਹਾਏ ਤੁਸੀਂ ਕਿਥੇ ਮੇਲਿਆਂ ਚ ਇੱਥੇ ਸਾਡਾ ਮੇਲਾ ਦੇਖੋ ਨਾ ਤੁਹਾਡੀ ਰੂਹ ਤਾ ਆ ਜਾ ਹੁਜੇ ਹਾਂ ਉਹੀ ਚੀਜ਼ਾਂ ਪ੍ਰਾਣੀਆਂ ਵਿੱਚ ਹਜੇ ਆਉਂਦੀਆਂ ਐਸੇ ਮੈਂ ਟੋਬਾ ਟੈਗ ਸਿੰਘ ਆ ਜੀ ਮੇਰੇ ਨਾਨਕੇ ਦੀ ਹਾਂ ਹਾਂ ਟੋਬਾ ਟੈਗ ਸਿੰਘ ਲੈ ਉਹਨਾਂ ਨੇ ਬਲਦਾਂ ਦਾ ਨਾ ਹਲੇ ਤੱਕ ਇਦਾਂ ਸ਼ੌਕ ਕੀਤਾ ਹੈ ਵੀ ਹਜੇ ਇਦਾਂ ਦਾ ਕਿਸੇ ਨੇ ਘੋੜਿਆਂ ਦਾ ਵੀ ਨਹੀਂ ਕੀਤਾ ਵਾਹ ਵੜੇ ਦੋਂਦੇ ਚੌਗੇ ਬਲਦ ਤੇ ਮੈਂ ਕਹਿੰਦਾ ਵੀ ਜਿੱਦਾਂ ਨੁਕਰੇ ਘੋੜੇ ਨਹੀਂ ਖੜੇ ਹੁੰਦੇ ਹਾਂ ਇਦਾਂ ਨਸਲਾਂ ਤੇ ਕੀਮਤਾਂ ਵੀ ਬੜੀਆਂ ਤੇ ਸ਼ੌਕ ਕਰਦੇ ਆ ਰੋਜ ਭੱਜਦੇ ਨਹੀਂ ਵੀ ਕਦੀ ਮੇਲਿਆਂ ਤੇ ਉਹਨਾਂ ਨੇ ਆਪਣੇ ਗਰਾਊਂਡ ਬਣਾ ਲਏ ਜਿਹੜੀ ਸੁਹਾਗਾ ਦੌੜ ਕਰਦੇ ਆ ਬੇਲੀਆਂ ਦੀ ਉਹ ਕੀ ਹੈ ਮਗਰ ਰੇੜੀ ਜੀ ਬੰਨੀ ਹੁੰਦੀ ਹੈ ਅੱਛਾ ਰੇੜੀ ਠੀਕ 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 ਆ ਕਿਲਾ ਰਾਏਪੁਰ ਮੇਲਾ ਜਾਂਦਾ ਆਪਣੇ ਸਾਡੇ ਉਥੇ ਇੱਕ ਜਗ੍ਹਾ ਚੱਲਦਾ ਹੈ ਕਿਲਾ ਰਾਏਪੁਰ ਹਾਂ ਹਾਂ ਇਹਨੂੰ ਸਰ ਗੁਰਦਰਸ਼ਨ ਸਿੰਘ ਨੇ ਜਿਸ ਤਰ੍ਹਾਂ ਗੱਲ ਕੀਤੀ ਨਾ ਸੋਸ਼ਲ ਮੀਡੀਆ ਦੀ ਕਿਉਂਕਿ ਜਿਹੜਾ ਪਹਿਲੇ ਸਟੇਟ ਮੀਡੀਆ ਸੀ ਨਾ ਉਹ ਰੇਡੀਓ ਸੀ ਜਾਂ ਟੀਵੀ ਸੀ ਇੱਕੋ ਹੀ ਚੈਨਲ ਹੁੰਦਾ ਸੀ ਹਾਂ ਹੁਣ ਜਿਹੜਾ ਸੋਸ਼ਲ ਮੀਡੀਆ ਵਾ ਨਾ ਇਹਦੇ ਵਿੱਚ ਇੱਕ ਬੰਦੇ ਦੇ 4-5 ਚੈਨਲ ਆ ਹਾਂ ਉਹ ਫੇਸਬੁੱਕ ਤੇ ਵੀ ਉਹਦਾ ਚੈਨਲ ਆ ਉਹਦਾ YouTube ਤੇ ਵੀ ਚੈਨਲ ਆ ਉਹਦਾ ਇੰਸਟਾ ਤੇ ਵੀ ਚੈਨਲ ਆ ਟਿਕਟੌਕ ਤੇ ਵੀ ਚੈਨਲ ਆ ਤੇ ਬਾਕੀ ਜਿਹੜੀ ਗੱਲ ਤੁਸੀਂ ਦੱਸਦੇ ਆ ਨਾ ਵੀ ਪੰਜਾਬ ਚ ਰੌਣਕ ਨਹੀਂ ਰਹੀ ਇਹ ਗੱਲ ਬੜੀ ਦੁਖਦੀ ਹਾਂਜੀ ਰੌਣਕ ਨਹੀਂ ਰਹੀ ਹਾਂ ਇਹ ਤਾਂ ਫਿਰ ਅਸੀਂ ਸਾਡੇ ਪੰਜਾਬ ਚ ਰੌਣਕ ਨਹੀਂ ਅਸੀਂ ਜਗਦੀਪ ਜੀ ਮੈਂ ਇੱਥੇ ਤੁਹਾਨੂੰ ਸਵਾਲ ਪੁੱਛਾਂਗਾ ਇੱਥੇ ਕੀ ਵੇਖਣ ਆਇਓ ਪੰਜਾਬ ਚ ਲੈਂਦੇ ਪੰਜਾਬ ਚ ਅਸੀਂ ਤਾਂ ਲੈਂਦੇ ਪੰਜਾਬ ਦੇ ਜਿਵੇਂ ਸਾਡੇ ਅਸੀਂ ਮਹਿਸੂਸ ਕਰਦੇ ਆਂ ਜੀ ਕਲਚਰ ਬਿਲਕੁਲ ਖਤਮ ਹੋ ਗਿਆ ਹਾਂ ਜਿਹੜਾ ਪਿੰਡਾਂ ਦਾ ਕਲਚਰ ਉਹ ਸਰੋਆ ਸਾਹਿਬ ਵਰਗਿਆਂ ਨੇ ਹੰਜਰਾ ਸਾਹਿਬ ਵਰਗਿਆਂ ਨੇ ਸਾਂਭ ਕੇ ਰੱਖਿਆ ਹੋਇਆ ਔਰ ਮੈਂ ਗੁਰਦਰਸ਼ਨ ਸਾਹਿਬ ਨੂੰ ਪਿਛਲੇ 1 ਸਾਲ ਤੋਂ ਸਾਡੀ مسلسل ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਦੇ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਆਈਏ ਜਿਨ੍ਹਾਂ ਨੇ ਸਾਡਾ ਪੁਰਾਣਾ ਵਿਰਸਾ ਸਾਂਭਿਆ ਹੋਇਆ ਕਿਉਂਕਿ ਅਸੀਂ ਉਧਰ ਵਿਰਸੇ ਤੋਂ ਬਿਲਕੁਲ ਮੁਨਕਰ ਹੋ ਚੁੱਕੇ ਹਾਂ ਸਾਡੇ ਰਿਸ਼ਤੇ ਵੀ ਖਤਮ ਇੱਕ ਇੱਕ ਬੱਚਾ ਉਹ ਵੀ ਬਾਹਰ ਬੈਠਾ ਔਰ ਜਿਹੜੀਆਂ ਪਿੰਡਾਂ ਦੀਆਂ ਸੱਥਾਂ ਨੇ ਜਿਹੜੀਆਂ ਅਸੀਂ ਬਚਪਨ ਚ ਵੇਖਦੇ ਸੀ ਅਸੀਂ ਬਾਹਰ ਬੈਂਦੇ ਸੀ ਤੇ ਧੂਣੀ ਲਾ ਕੇ ਬਹਿ ਜਾਂਦੇ ਸੀ ਵਿੱਚ ਆਲੂ ਭੁੰਨ ਲੈਣੇ ਉਹ ਸ਼ਕਰਗੰਦੀਆਂ ਭੁੰਨ ਲੈਣੀਆਂ ਉਹ ਖਾ ਲੈਣੀਆਂ ਹੁਣ ਅਸੀਂ ਵੇਖਦੇ ਆ ਸਭ ਗਲੀਆਂ ਖਾਲੀ ਨੇ ਹਾਂ ਬੱਚੇ ਖੇਡਦੇ ਸੀ ਬਾਂਦਰ ਕਿਲਾ ਖੇਡ ਲੈਣਾ ਕ੍ਰਿਕਟ ਖੇਡ ਲੈਣੀ ਗਲੀਆਂ ਦੇ ਵਿੱਚ ਖੇਡਦੇ ਸੀ ਹੁਣ ਅਸੀਂ ਵੇਖਦੇ ਆ ਜਿਹੜੇ ਬਾਂਦਰ ਕਿੱਲੇ ਬੈਡਬਾਲ ਆਪਾਂ ਖੇਡਦੇ ਸੀ ਬਚਪਨ ਝਾਕੀ ਖੇਡਦੇ ਸੀ ਉਹ ਉਹਨਾਂ ਦੀ ਜਗ੍ਹਾ ਮੋਬਾਈਲਾਂ ਨੇ ਲੈ ਲਈਏ ਯਾਨੀ ਇਹ ਮੇਨ ਗੱਲ ਇਹ ਸੀ ਵੀ ਜਗਦੀਪ ਵੀਰ ਜੀ ਵੀ ਅਸੀਂ ਨਾ ਉਹ ਕਲਚਰ ਵੇਖਣ ਜਾਣਾ ਮੈਂ ਉਹ ਪੁਰਾਣਾ ਪੰਜਾਬ ਜਦੋਂ ਉਜੜੇ ਸੀਗੇ ਉਹ ਪੰਜਾਬ ਵੇਖਣ ਜਾਣਾ ਤੇ ਉਹ ਸਾਨੂੰ ਦਿਸਿਆ ਉਹ ਇੱਥੇ ਦਿਸਿਆ ਉਹ ਸਾਰਾ ਕੁਝ ਚਾ ਉਹ ਤੁਸੀਂ ਅੱਗੇ ਗੱਲ ਕਰਦੇ ਸੀ ਨਾ ਮੇਲਿਆਂ ਦੀ ਹਾਂ ਹਾਂ ਹਾਏ ਹਾਏ ਤੁਸੀਂ ਕਿਥੇ ਮੇਲਿਆ ਚ ਇੱਥੇ ਸਾਡਾ ਮੇਲਾ ਦੇਖੋ ਨਾ ਤੁਹਾਡੀ ਰੂਹ ਤਾ ਆ ਜਾ ਹੁਜੇ ਹਾਂ ਉਹੀ ਚੀਜ਼ਾਂ ਪ੍ਰਾਣੀਆਂ ਵਿੱਚ ਹਜੇ ਆਉਂਦੀਆਂ ਐਸੇ ਮੈਂ ਟੋਬਾ ਟੈਕ ਸਿੰਘ ਆ ਜੀ ਮੇਰੇ ਨਾਨਕੇ ਵੀ ਹਾਂ ਹਾਂ ਟੋਬਾ ਟੈਕ ਸਿੰਘ ਲੈ ਉਹਨਾਂ ਨੇ ਬਲਦਾਂ ਦਾ ਨਾ ਹਲੇ ਤੱਕ ਇਦਾਂ ਸ਼ੌਕ ਕੀਤਾ ਹੈ ਵੀ ਹਜੇ ਇਦਾਂ ਦਾ ਕਿਸੇ ਨੇ ਘੋੜਿਆਂ ਦਾ ਵੀ ਨਹੀਂ ਕੀਤਾ ਵਾ ਵੈੜੇ ਦੋਂਦੇ ਚੌਗੇ ਬਲਦ ਤੇ ਮੈਂ ਕਹਿੰਦਾ ਵੀ ਜਿੱਦਾਂ ਨੁਕਰੇ ਘੋੜੇ ਨਹੀਂ ਖੜੇ ਹੁੰਦੇ ਹਾਂ ਇਦਾਂ ਨਸਲਾਂ ਤੇ ਕੀਮਤਾਂ ਵੀ ਬੜੀਆਂ ਤੇ ਸ਼ੌਕ ਕਰਦੇ ਆ ਰੋਜ਼ ਭੱਜਦੇ ਨਹੀਂ ਵੀ ਕਦੀ ਮੇਲਿਆਂ ਤੇ ਉਹਨਾਂ ਨੇ